ਘਰਵਾਲੀ ਨਾਲ ਪ੍ਰੇਮ ਸਬੰਧਾਂ ਦੇ ਸ਼ੱਕ 'ਚ ਯਾਰ ਨੇ ਮਾਰ ਦਿੱਤਾ ਆਪਣਾ ਜਿਗਰੀ ਯਾਰ। ਦੇਖੋ ਕਿਵੇਂ ਜਿਗਰੀ ਯਾਰ ਦੀ ਮਾਂ ਸਾਹਮਣੇ ਸਿਰ ਵਿੱਚ ਇੱਟਾਂ ਮਾਰ-ਮਾਰ ਬੇਰਹਿਮੀ ਦੇ ਨਾਲ ਦਿੱਤਾ ਪੂਰੀ ਖੌਫਨਾਕ ਵਾਰਦਾਤ ਨੂੰ ਅੰਜਾਮ, ਜਿਸ ਨੂੰ ਦੇਖ ਕੇ ਕੰਬ ਗਿਆ ਪੂਰਾ ਪਿੰਡ। ਤੁਸੀਂ ਵੀ ਦੇਖੋ ਇਹ ਰੂਹ ਕੰਬਾਂਦੀ ਘਟਨਾ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਅਜਿਹੇ ਲੋਕਾਂ ਤੋਂ ਹੋ ਜਾਇਓ ਸਾਵਧਾਨ। ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਤਰਨਤਾਰਨ ਦੇ ਪਿੰਡ ਭੈਣੀ ਮੱਟੂਆਂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਭੈਣਾਂ ਦੇ ਇਕਲੌਤੇ ਭਰਾ ਦਾ ਨਾਜਾਇਜ਼ ਸਬੰਧਾਂ ਕਾਰਨ ਬੇਰਹਿਮੀ ਨਾਲ ਕਤਲ ਕੀਤਾ ਗਿਆ ਹੈ। ਦੱਸ ਦਈਏ ਕਿ ਮ੍ਰਿਤਕ, ਜਿਸ ਦੀ ਪਹਿਚਾਣ ਲਵਪ੍ਰੀਤ ਸਿੰਘ ਉਮਰ 20 ਸਾਲ ਦੀ ਸੀ, ਜਿਸ ਨੂੰ ਗੁਰਜੰਟ ਸਿੰਘ ਨੇ ਸ਼ੱਕ ਦੇ ਆਧਾਰ ਤੇ ਬੇਰਹਿਮੀ ਨਾਲ 9 ਵਾਰ ਇੱਟਾਂ ਦੇ ਨਾਲ ਸਿਰ ਦੇ ਉੱਤੇ ਵਾਰ ਕਰਦੇ ਹੋਏ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਈਏ ਕਿ ਨੌਜਵਾਨ ਨੂੰ ਸ਼ੱਕ ਸੀ ਕਿ ਉਸਦੇ ਪਤਨੀ ਦੇ ਨੌਜਵਾਨ ਦੇ ਨਾਲ ਨਾਜਾਇਜ਼ ਸਬੰਧ ਨੇ, ਜਿਸ ਸ਼ੱਕ ਦੇ ਆਧਾਰ ਤੇ ਹੀ ਉਸਨੇ ਬੇਰਹਿਮੀ ਨਾਲ ਮੁੰਡੇ ਦਾ ਕਤਲ ਕਰ ਦਿੱਤਾ।